ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲੀਆ ਹੈ ਮੋਲ।
ਮੇਰੀ ਪ੍ਰੀਤਿ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ।
ਮਨ ਦੇ ਰਾਮ ਲੀਆ ਹੈ ਮੋਲ,
ਮਨ ਦੇ ਰਾਮ ਲੀਆ,
ਮੈਂ ਤੋ ਮੋਲ ਮਹਿੰਗੀ ਲਈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ।
ਪਾ ਮਾ ਰੇ ਗਾ, ਦਾ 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 ਮਾ ਰੇ ਨੀ ਰੇ ਸਾ ਨੀ ਦਾ ਨੀ ਸਾ।
ਮੈਂ ਤੋ ਮੋਲ ਮਹਿੰਗੀ ਲਈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ। ਮੈਂ ਤੋ ਮੋਲ,
ਮੈਂ ਤੋ ਮੋਲ
ਮਹਿੰਗੀ ਲਈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਮੇਰੀ ਪ੍ਰੀਤ। ਚਿਤ ਸਿਮਰਨ ਕਰੋ, ਨੈਣ ਅਵਲੋਕਣੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਚਿਤ ਸਿਮਰਨ ਕਰੋ, ਨੈਣ ਅਵਲੋਕਣੋ। ਚਿਤ ਸਿਮਰਨ ਕਰੋ, ਨੈਣ ਅਵਲੋਕਣੋ। ਸ਼ਰਵਣ ਬਾਣੀ ਸੁਜਸ ਪੂਰ ਰਾਖੋ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ।
ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ।
ਸ਼ਰਵਣੀ ਸੁਣਨਾ ਗੁਰ ਨਾਉ। ਸ਼ਰਵਣੀ ਸੁਣਨਾ ਗੁਰ ਨਾਉ। ਚਿਤ ਸਿਮਰਨ ਕਰੋ, ਨੈਣ ਅਵਲੋਕਣੋ। ਸ਼ਰਵਣ ਬਾਣੀ ਸੁਜਸ ਪੂਰ ਰਾਖੋ। ਮਨ ਸੋ ਮਧੁਕਰ ਕਰੋ, ਚਰਨ ਹਿਰਦੈ ਧਰੋ। ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪੀ੍ਤਿ ਗੋਬਿੰਦ ਸਿਉ ਜਿਨਿ ਘਟੈ, ਮੈਂ ਤੋ ਮੋਲ ਮਹਿੰਗੀ ਲਈ, ਮੈਂ ਤੋ ਮੋਲ ਮਹਿੰਗੀ ਲਈ, ਕੀ ਸਟੈ ਮੇਰੀ ਪ੍ਰੀਤ।
ਗਾ ਰੇ ਨੀ ਨੀ ਸਾ ਨੀ ਪ ਗ ਪ ਗ ਰੇ ਨੀ ਸਾ, ਗਾ ਪ ਨੀ ਸਾ ਗਾ ਰੇ ਨੀ ਸਾ ਨੀ ਪ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ।
ਨਹੀਂ ਉਪਜੈ ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ ਨਹੀਂ। ਗ ਮ ਪ ਧ ਨੀ ਧ ਪ ਨੀ ਧ ਮ ਗ ਪ।
ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ। ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ। ਪੈਜ ਰਾਖੋ ਰਾਜਾ ਰਾਮ ਮੇਰੀ। ਪੈਜ ਰਾਖੋ ਰਾਜਾ ਰਾਮ ਮੇਰੀ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ।
ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ।
ਇਹ ਸ਼ਬਦ ਆਪਾਂ ਬੜੀ ਵਾਰੀ ਪੜ੍ਹਿਆ ਹੈ। ਭਗਤ ਰਵਿਦਾਸ ਜੀ, ਉਹਨਾਂ ਨੂੰ ਇੱਕ ਚਿੰਤਾ ਹੈ, ਇੱਕ ਫਿਕਰ ਹੈ ਕਿ ਮੇਰੀ ਪ੍ਰੀਤ ਵਾਹਿਗੁਰੂ ਜੀ ਨਾਲ ਕਿਤੇ ਘਟ ਨਾ ਜਾਏ, ਕਿਉਂਕਿ ਜਿਹੜੀ ਚੀਜ਼ ਮੁਸ਼ੱਕਤ ਕਰਕੇ, ਮਿਹਨਤ ਕਰਕੇ ਜਾਂ ਬਹੁਤੇ ਮਹਿੰਗੇ ਮੁੱਲ ਵਿੱਚ ਖਰੀਦੀ ਹੋਵੇ, ਉਹਦੀ ਸੰਭਾਲ ਵੀ ਬੰਦਾ ਉਨੀ ਹੀ ਜ਼ਿਆਦਾ ਕਰਦਾ ਹੈ। ਜਿਨ੍ਹਾਂ ਚੀਜ਼ਾਂ ਨਾਲ ਸਾਡਾ ਵਾਹ ਵਾਸਤਾ ਨਹੀਂ, ਅਸੀਂ ਕਹਿੰਦੇ ਢੱਠੇ ਖੂਹ 'ਚ ਪਵੇ, ਜੋ ਹੁੰਦਾ ਹੋਵੇ, ਕੀ ਫਰਕ ਪੈਂਦਾ ਹੈ। ਪਰ ਜਿਹੜੀ ਪ੍ਰੀਤ, ਜਿਹੜਾ ਪਿਆਰ, ਜਿਹੜੀ ਮੁਹੱਬਤ, ਜਿਹੜਾ ਇਸ਼ਕ ਵਾਹਿਗੁਰੂ ਜੀ ਕੋਲੋਂ ਤਰਲੇ ਕਰ ਕਰਕੇ ਲਿਆ ਹੋਵੇ, ਹੱਥ ਜੋੜ ਜੋੜ ਕੇ ਇਹ ਦਾਤ ਮੰਗੀ ਹੋਵੇ। ਵੇਖੋ ਕੈਸੀ ਬਾਤ ਹੈ ਵਾਹਿਗੁਰੂ ਜੀ ਦੇ ਦਰ ਘਰ ਦੀ। ਕੋਈ ਇੱਕ ਚੀਜ਼ ਕਈ ਵਾਰੀ ਪ੍ਰਾਪਤ ਹੋ ਜਾਏ ਤੇ ਬੰਦਾ ਕਹਿੰਦਾ ਚਲੋ ਜੀ ਕੰਮ ਨਿਬੜਿਆ, ਹੁਣ ਇਹ ਚੀਜ਼ ਮੈਨੂੰ ਮਿਲ ਗਈ ਹੈ ਤੇ ਗੱਲ ਖਤਮ। ਪਰ ਜਿਹੜੀ ਵਾਹਿਗੁਰੂ ਜੀ ਵਾਲੀ ਪ੍ਰੀਤ ਹੈ, ਉਹਦੀ ਸੰਭਾਲ, ਉਹਦਾ ਖਿਆਲ ਹਰ ਰੋਜ਼ ਕਰਨਾ ਪੈਂਦਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਨਿਤਨੇਮ ਬਖਸ਼ਿਆ, ਦੋਵੇਂ ਟਾਈਮ ਔਰ ਸਵਾਸ ਸਵਾਸ ਦੋਵੇਂ ਟਾਈਮ ਤੇ ਬਾਣੀ ਪੜ੍ਹਨ ਦੀ ਤਾਕੀਦ ਕੀਤੀ। ਅੱਠੇ ਪਹਿਰ ਆਪਣੀ ਸੋਚ ਵਿੱਚ, ਆਪਣੇ ਧਿਆਨ ਵਿੱਚ ਉਸ ਨੂੰ ਚੇਤੇ ਰੱਖਣ ਵਾਸਤੇ ਸਾਨੂੰ ਤਾਕੀਦ ਕੀਤੀ। ਕਿਉਂ ਕੀਤੀ? ਕਿਉਂਕਿ ਮਨ ਜਿਹੜਾ ਹੈ ਥੋੜਾ ਜਿੰਨਾ ਵੀ ਇੱਧਰ ਉੱਧਰ ਹੋਇਆ ਤੇ ਉਹਦੇ ਨਾਲ ਪਿਆਰ ਘਟ ਜਾਏਗਾ। ਭਗਤ ਰਵਿਦਾਸ ਜੀ ਨੇ ਕੈਸੇ ਸੋਹਣੇ ਲਫ਼ਜ਼ਾਂ ਦੀ ਲੜੀ ਪਲੋਈ ਹੈ ਕਿ ਚਿੱਤ ਸਿਮਰਨ ਕਰੋ, ਨੈਣ ਅਵਲੋਕਣੋ, ਸ਼ਰਵਣ ਬਾਣੀ ਸੁਜਸ ਪੂਰ ਰਾਖੋ, ਮਨ ਸੁਮਧਕਰ ਕਰੋ, ਚਰਨ ਹਿਰਦੈ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਹੇ ਵਾਹਿਗੁਰੂ, ਮੇਰੀਆਂ ਅੱਖਾਂ ਤੇਰਾ ਦੀਦਾਰ ਕਰਨ, ਮੇਰੀ ਨਜ਼ਰ ਜਿਸ ਕਿਸੇ ਤੇ ਵੀ ਪਵੇ ਉਹਦੇ ਵਿੱਚੋਂ ਤੇਰਾ ਰੂਪ, ਤੇਰੀ ਮੁਹੱਬਤ, ਤੇਰਾ ਪਿਆਰ ਮੈਨੂੰ ਨਜ਼ਰ ਆਵੇ। ਮੇਰੇ ਕੰਨਾਂ ਵਿੱਚ ਤੇਰੀ ਸੋਹਣੀ ਸੱਦ ਪਵੇ, ਜਦੋਂ ਵੀ ਮੈਂ ਕੰਨਾਂ ਦੇ ਨਾਲ ਸੁਣਾ, ਤੇਰੀ ਬਾਣੀ ਸੁਣਾ, ਤੇਰੇ ਬਾਰੇ ਕੁਝ ਸੁਣਾ। ਮੈਨੂੰ ਮਾਫ ਕਰਨਾ ਜੀ, ਕਈ ਵਾਰੀ ਅਸੀਂ ਕੋਈ ਗੀਤ ਵੀ ਸੁਣਦੇ ਹਾਂ, ਉਸ ਗੀਤ ਨੂੰ ਵੀ ਜੇ ਰੱਬ ਵਾਲੇ ਪਾਸੇ ਕਨੈਕਟ ਕਰ ਦਈਏ ਤੇ ਗੱਲ, ਬਾਬਾ ਬੁੱਲੇ ਸ਼ਾਹ ਜੀ ਕਹਿੰਦੇ ਨੇ, ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਤੇ ਉਧਰ ਲਾਉਣਾ। ਗੱਲ ਇਹ ਹੈ ਕਿ ਕੋਈ ਕਿਸੇ ਦੁਨਿਆਵੀ ਬੰਦੇ ਨੂੰ ਪਿਆਰ ਕਰਦਿਆਂ ਕਰਦਿਆਂ ਜੇ ਉਹਦੇ ਬਾਰੇ ਸੋਚਣ ਲੱਗ ਪਏ। ਮੈਨੂੰ ਯਾਦ ਹੈ ਕਿ ਕਈ ਵਾਰੀ ਨਾ ਅਸੀਂ ਪਾਕਿਸਤਾਨ ਜਾਣਾ ਸੀ ਤੇ ਵਾਹਗਾ ਬਾਰਡਰ ਤੋਂ ਕ੍ਰਾਸ ਹੋਣਾ ਸੀ। ਅੰਮ੍ਰਿਤਸਰ ਸਾਹਿਬ ਤੋਂ ਅਸੀਂ ਨਿਕਲੇ ਤੇ ਜਿਨ੍ਹਾਂ ਨੇ ਉਹ ਬਾਰਡਰ ਦੇਖਿਆ ਹੈ ਪਾਕਿਸਤਾਨ ਇੰਡੀਆ ਦਾ, ਉਹਨਾਂ ਨੂੰ ਪਤਾ ਹੋਏਗਾ। ਅਸੀਂ ਇੰਟਰ ਹੋਏ ਪਾਕਿਸਤਾਨ ਦੇ ਵਿੱਚ, ਜਦੋਂ ਉਸ ਗੇਟ ਤੋਂ ਅਸੀਂ ਲੰਘੇ ਤੇ ਅੱਗੇ ਨੁਸਰਤ ਫਤਿਹ ਅਲੀ ਖਾਨ ਸਾਹਿਬ ਦਾ ਇੱਕ ਗਾਣਾ ਚੱਲਦਾ ਪਿਆ ਸੀ।
ਤੇ ਉਹ ਗਾਣਾ ਸੀ ਜਿਹਨੂੰ ਅਸੀਂ ਗਾਣਾ ਹੀ ਕਹਿ ਸਕਦੇ ਹਾਂ, ਪਰ ਉਹਦੇ ਬੋਲ ਸਨ ਕਿ ਕੋਈ तो है जो निज़ामे हस्ती चला रहा है, कोई तो है जो निज़ामे हस्ती चला रहा है, वही खुदा है। ਉਹ ਰੱਬ ਹੈ ਜਿਹੜਾ ਇਸ ਸਾਰੇ ਨਿਜ਼ਾਮ ਨੂੰ, ਸਾਰੇ ਸੰਸਾਰ ਨੂੰ, ਕੁੱਲ ਕਾਇਨਾਤ ਨੂੰ ਚਲਾ ਰਿਹਾ ਹੈ, ਜਿਹਦੇ ਹੁਕਮ ਤੋਂ ਬਗੈਰ ਇੱਕ ਪੱਤਾ ਵੀ ਨਹੀਂ ਝੁੱਲ ਸਕਦਾ। ਉਹ ਖੁਦਾ ਹੈ, ਉਹ ਵਾਹਿਗੁਰੂ ਜੀ ਹਨ, ਉਹ ਰੱਬ ਜੀ ਹਨ। ਉਹਦੇ ਨਾਮ ਵੱਖੋ ਵੱਖਰੇ ਹੋ ਸਕਦੇ ਨੇ, ਪਰ ਹੈ ਉਹ ਇੱਕੋ ਹੀ। ਸੋ ਮਹਾਰਾਜ ਭਗਤ ਰਵਿਦਾਸ ਜੀ ਇੱਥੇ ਇਹੋ ਗੱਲ ਸਮਝਾਉਂਦੇ ਨੇ ਵੀ ਕਿਸੇ ਵੀ ਚੀਜ਼ ਨੂੰ ਸੁਣਦਿਆਂ ਵੇਖਦਿਆਂ, ਵੇਖੋ ਹੁਣ ਅੱਖਾਂ ਨੇ ਜੀ, ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ ਵੀ ਜਿਹੜਾ ਬੰਦਾ ਇਬਾਦਤ ਕਰਦਾ ਹੈ ਘੰਟਾ, 2 ਘੰਟੇ, 4 ਘੰਟੇ ਬੈਠ ਕੇ, ਉਹਦੀ ਇਬਾਦਤ ਦਾ, ਉਹਦੇ ਸਿਮਰਨ ਦਾ, ਉਹਦੀ ਬੰਦਗੀ ਦਾ ਪਤਾ ਉਦੋਂ ਲੱਗਦਾ ਹੈ ਜਦੋਂ ਉਹ ਸੰਸਾਰ ਵਿੱਚ ਵਿਚਰਦਾ ਹੈ। ਮੈਂ ਮਾਫੀ ਮੰਗ ਕੇ ਇੱਕ ਗੱਲ ਕਰਨ ਲੱਗਾ, ਤੁਸੀਂ ਇੱਥੋਂ ਨਿਕਲੋ ਬਾਹਰ ਤੇ ਤੁਹਾਨੂੰ ਵੰਨ ਸਵੰਨੀ ਦੁਨੀਆ, ਹੁਣ ਰਾਤ ਦਾ ਵੇਲਾ ਹੈ, ਨਾਈਟ ਕਲੱਬ ਦੇ ਲਾਗਿਓਂ ਦੀ ਤੁਸੀਂ ਲੰਘੋ ਤੇ ਰੰਗ ਬਰੰਗੀ ਤੁਹਾਨੂੰ ਦੁਨੀਆ ਵੇਖਣ ਨੂੰ ਮਿਲੇਗੀ। ਹੁਣ ਅੱਖਾਂ ਤੇ ਇਹੋ ਹੀ ਨੇ ਨਾ, ਇਹਨਾਂ ਅੱਖਾਂ ਨੇ ਵੇਖਣਾ ਹੈ, ਪਰ ਇਹਨਾਂ ਅੱਖਾਂ ਨੂੰ ਵੇਖ ਕੇ ਇਸ ਗੱਲ ਦਾ ਚੇਤਾ ਆ ਜਾਏ ਵੀ ਨਹੀਂ, ਨਾਨਕ ਸੇ ਅੱਖੜੀਆਂ ਬਿਅੰਨ ਜਿਨੀ ਡਿਸੰਦੋ ਮਾਂ ਪਿਰੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਵੀ ਤੁਹਾਨੂੰ ਸਾਖੀ ਚੇਤੇ ਹੋਏਗੀ ਵੀ ਜਦੋਂ ਕਿਸੇ ਨੇ ਛਲ ਕਪਟ ਕਰਨ ਦੀ ਕੋਸ਼ਿਸ਼ ਕੀਤੀ ਸੀ ਨਾ, ਤੇ ਉਹਨਾਂ ਨੇ ਉਹਨਾਂ ਬੱਚੀਆਂ ਨੂੰ, ਉਹਨਾਂ ਧੀਆਂ ਨੂੰ ਆਖਿਆ ਸੀ ਵੀ ਧੀਓ, ਤੁਹਾਨੂੰ ਪ੍ਰਮਾਤਮਾ ਨੇ ਸੋਹਣਾ ਰੂਪ ਦਿੱਤਾ ਹੈ, ਸੋਹਣੀ ਸ਼ਕਲ ਦਿੱਤੀ ਹੈ, ਸੋਹਣੇ ਸਰੀਰ ਦਿੱਤੇ ਨੇ, ਤੇ ਇਹ ਕੋਈ ਨਮਾਇਸ਼ ਕਰਨ ਵਾਸਤੇ ਥੋੜੀ ਨੇ। ਜਾਓ ਸੋਹਣੇ ਕੱਪੜੇ ਪਾਓ, ਆਪਣੇ ਸਰੀਰ ਨੂੰ ਢੱਕੋ, ਆਪਣੇ ਸਰੀਰ ਨੂੰ ਢੱਕ ਕੇ ਉਸ ਵਾਹਿਗੁਰੂ ਜੀ ਦੀ ਇਬਾਦਤ ਵਿੱਚ ਜੁੜੋ। ਸੋ ਕਹਿਣ ਤੋਂ ਭਾਵ ਕਿ ਜੋ ਅੱਖਾਂ ਵੇਖਣ, ਜੋ ਸਾਡੀ ਜ਼ੁਬਾਨ ਬੋਲੇ, ਜੋ ਸਾਡੇ ਕੰਨ ਸੁਣਨ, ਉਹ ਵਾਹਿਗੁਰੂ ਜੀ ਨਾਲ ਰਿਲੇਟਡ ਹੋਵੇ, ਜੁੜਿਆ ਹੋਵੇ, ਉਹਦੇ ਨਾਲ ਜੁੜਿਆ ਹੋਵੇ, ਤੇ ਫਿਰ ਉਹ ਹਰ ਪਹਿਰ ਅੱਠੇ ਪਹਿਰ ਸਿਮਰਨ ਵਾਲੀ ਬਾਤ ਹੈ। ਸਭਨਾਂ ਦਾ ਧੰਨਵਾਦ ਹੈ ਜੀ। ਗਲਤੀਆਂ।